ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਪੀਰ ਜਿੰਦਾ ਸ਼ਹੀਦ ਜੀ। ਅੱਜ ਅਸੀਂ ਆਏ ਭੱਦੀ ਦੇ ਘਾਟੇ ਦੇ ਵਿੱਚ, ਜੰਗਲੀ ਜੀਵਾਂ ਦੇ ਵਾਸਤੇ ਪਾਣੀ ਦੀ ਸੇਵਾ ਜਿਹੜੀ ਆ ਉਹ ਚੱਲ ਰਹੀ ਹੈ ਲਗਾਤਾਰ। ਅਸੀਂ ਦੇਖਦੇ ਹਾਂ ਵੀ ਗਰਮੀ ਬਹੁਤ ਵੱਧ ਚੁੱਕੀ ਹੈ। ਗਰਮੀ ਵਧਣ ਦੇ ਨਾਲ ਨਾਲ ਜਿਹੜਾ ਉਹ ਜੰਗਲੀ ਜੀਵਾਂ ਦਾ ਵੀ ਜਿਹੜਾ ਹੈ ਉਹ ਬੁਰਾ ਹਾਲ ਹੈ। ਤੇ ਅਸੀਂ ਇੱਕ ਛੋਟਾ ਜਿਹਾ ਜਿਹੜਾ ਮਾਨਵਤਾ ਦੀ ਸੇਵਾ ਦੇ ਵਿੱਚ ਉਪਰਾਲਾ ਕੀਤਾ ਤੇ ਇਹ ਨਾਲ ਸਾਡੇ ਜਿਹੜੇ ਹੈ ਸੇਵਾਦਾਰ ਅਸੀਂ ਲੈ ਕੇ ਜੰਗਲ ਦੇ ਵਿੱਚ ਪਾਣੀ ਪਾਉਣ ਦੀ ਸੇਵਾ ਸ਼ੁਰੂ ਕੀਤੀ ਹੈ। ਕਮ ਸੇ ਕਮ 1.5-2 ਮਹੀਨੇ ਹੁਣ ਸਾਡੀ ਸੇਵਾ ਚੱਲਣੀ ਹੈ, ਜਿਹਦੇ ਵਿੱਚ ਅੱਜ ਸਾਡੇ ਨਾਲ ਜਿਹੜੇ ਹੈ ਉਹ ਪ੍ਰੀਤੀ ਜੱਟਪੁਰ ਤੋਂ, ਗੁਰਪ੍ਰੀਤ ਤਖਤਗੜ੍ਹ ਤੋਂ, ਸਾਡੇ ਬਹੁਤ ਹੀ ਸਾਡੇ ਪਰਮ ਮਿੱਤਰ ਵਰਿੰਦਰ ਭੱਗਲ ਜੀ ਅੱਜ ਸਾਡੇ ਨਾਲ ਸੇਵਾ ਦੇ ਵਿੱਚ, ਬਿੱਲਾ ਸੇਵਾਦਾਰ ਹੈ ਸਿੰਘ ਸੈਣੀ ਮਾਜਰੇ ਤੋਂ। ਸਾਡਾ ਛੋਟਾ ਬੱਚਾ ਜੈਵੀਰ ਸਿੰਘ ਜਿਹੜਾ ਸਾਡੇ ਪੀਜੀਆਈ ਲੰਗਰ ਦੀ ਸੇਵਾ ਦੇ ਵਿੱਚ ਵੀ ਜਾਂਦੇ ਜਾਂਦੇ, ਸਾਰੇ ਸੇਵਾਦਾਰ ਜਾਂਦੇ ਆ। ਤੇ ਪੜ੍ਹਾਈ ਦੇ ਨਾਲ ਨਾਲ ਇਹ ਸੇਵਾ ਦੇ ਵਿੱਚ ਵੀ ਮਹਾਰਾਜ ਦੀ ਕਿਰਪਾ ਦੇ ਨਾਲ, ਵਾਹਿਗੁਰੂ ਜੀ ਦੀ ਪੂਰੀ ਕਿਰਪਾ ਹੈ ਬਈ ਇਹਨਾਂ ਨੂੰ ਜਿਹੜੀ ਹੈ ਉਹ ਬੁੱਧੀ ਬਖਸ਼ੀ ਵੀ ਹੈ। ਤੇ ਬਾਕੀ ਸਾਰੇ ਸੇਵਾਦਾਰ ਵੀਰਾਂ ਦਾ, ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਜਿਹੜੀ ਸੇਵਾ ਦੇ ਕਰਨ ਦੇ ਸਾਡੀ ਜਿਹੜੀ ਹੈ, ਜੇ ਕੋਈ ਅਸੀਂ ਵੀਡੀਓ ਬਣਾ ਕੇ ਪਾਉਂਦੇ ਤਾਂ ਉਹ ਉਹਨੂੰ ਚੰਗਾ ਸਮਝਦੇ ਆ। ਤੇ ਦਾਨੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ।